ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਜੀ ਮੌੜ ਮੰਡੀ ਤੋਂ, ਦਸਮੇਸ਼ ਨਗਰ, ਗਲੀ ਨੰਬਰ ਦੋ ਤੇ ਜ਼ਿਲ੍ਹਾ ਬਠਿੰਡਾ ਜੀ ਮੇਰਾ। ਤੇ ਜੇ ਕਿਸੇ ਭੈਣ ਭਾਈ ਨੇ ਆਉਣਾ ਹੋਵੇ ਤਾਂ ਮੈਂ ਆਪਣਾ ਨੰਬਰ ਮੈਂਸ਼ਨ ਕਰਦੀ ਹੁੰਦੀ ਹਾਂ ਤੇ ਤੁਸੀਂ ਨੰਬਰ ਤੇ ਫੋਨ ਕਰਕੇ ਪੁੱਛ ਲਿਆ ਕਰੋ, ਆ ਸਕਦੇ ਹੋ। ਤੇ ਆਪਣੀ ਲੋਕੇਸ਼ਨ ਵੀ ਨੈੱਟ ਤੇ ਪਾਈ ਹੋਈ ਹੈ ਘਰ ਦੀ, ਤੁਸੀਂ ਭਰੋ ਅਮਨ ਕਲਾਥ ਹਾਊਸ ਮੌੜ ਮੰਡੀ ਤੇ ਸਾਡੀ ਲੋਕੇਸ਼ਨ ਨਿਕਲ ਆਉਂਦੀ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਵੀਰੇ, ਕਿਉਂਕਿ ਮੈਨੂੰ ਹੁਣ ਘਾਟਾ ਪਿਆ ਤੇ ਮੈਂ ਚਾਹੁੰਦੀ ਨਹੀਂ ਵੀ ਮੈਨੂੰ ਵਾਰ-ਵਾਰ ਘਾਟਾ ਪਵੇ। ਸੋ ਘਾਟੇ ਵਾਧੇ ਤਾਂ ਕਿਸਮਤ ਦੇ ਹੁੰਦੇ ਆ। ਆਪਾਂ ਨਾ ਜੀ ਡਾਕਖਾਨੇ ਵਿੱਚ ਸੂਟ ਸੂਟ ਲਾਉਣੇ ਹੁੰਦੇ ਤੇ ਜਾਂ ਲਾਉਣੇ ਹੁੰਦੇ ਆਪਾਂ ਡੀ ਟੀ ਸੀ ਰਾਹੀਂ, ਕਿਉਂਕਿ ਡੀ ਟੀ ਸੀ ਰਾਹੀਂ ਤਾਂ ਜਿਹੜੇ ਲੱਗਦੇ ਉਹ ਸ਼ਹਿਰਾਂ ਤੋਂ ਸ਼ਹਿਰ ਜਾਂਦੇ ਆ ਜੀ, ਉਹ ਪਿੰਡਾਂ 'ਚ ਨਹੀਂ ਭੇਜਦੇ, ਇਹ ਪ੍ਰੋਬਲਮ ਆ ਜਾਂਦੀ ਹੈ। ਸੋ ਮੈਂ ਸਭ ਨੂੰ ਹੱਥ ਬੰਨ੍ਹ ਕੇ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਹੁਣ ਮੈਂ ਡਾਕ ਰਾਹੀਂ ਸੂਟ ਭੇਜਦੀ ਹਾਂ, ਉਹਨਾਂ ਦੇ ਵਿੱਚੋਂ ਅੱਜ ਇੱਕ ਸਾਨੂੰ ਅਸੀਂ ਖੱਟੜਾ ਸੂਟ ਭੇਜਦੇ ਹਾਂ, ਲੁਧਿਆਣੇ ਦਾ ਸ਼ਹਿਰ ਆ, ਪਿੰਡ ਆ ਸੌਰੀ ਖੱਟੜਾ, ਉੱਥੋਂ ਦੇ ਡਾਕਖਾਨੇ ਦੇ ਵਿੱਚ ਰੱਬ ਨਹੀਂ ਪਤਾ ਵੀ ਕਿੱਥੇ ਕਿਹਨੇ ਬੇਈਮਾਨੀ ਕੀਤੀ ਹੈ, ਇੱਕ ਸਾਡਾ ਸੂਟ ਮਿਸ ਹੋ ਗਿਆ। ਸਾਡੇ ਕੋਲੇ ਪਰਚੀ ਵੀ ਹੈ ਤੇ ਸੂਟਾਂ ਦਾ ਵੇਟ ਵੀ ਹੈ, ਕਿਉਂਕਿ ਡੇਢ ਪੌਣੇ ਦੋ ਕਿੱਲੋ 'ਚ ਦੋ ਸੂਟ ਜਾਂਦੇ ਆ। ਇੱਕ ਬੈਲਵਟ ਦਾ ਸੂਟ ਭੇਜਿਆ ਸੀ ਉਹਨਾਂ ਨੂੰ, ਇੱਕ ਕੈਮਰਿਕ ਦਾ, ਉਹਦੇ ਵਿੱਚੋਂ ਕੈਮਰਿਕ ਦਾ ਸੂਟ ਜੀ ਚੋਰੀ ਹੋ ਗਿਆ। ਤੇ ਅਸੀਂ ਇੱਥੇ ਡਾਕਖਾਨੇ 'ਚ ਜਾ ਆਏ ਤੇ ਅਸੀਂ ਲਿਫਾਫਾ ਨਾ ਬੰਦ ਕਰਕੇ ਭੇਜਿਆ ਸੀ ਤੇ ਲਿਫਾਫੇ ਦੇ ਵਿੱਚ ਖੱਟੀਆਂ ਚੇਪੀਆਂ ਲਾਈਆਂ ਪਈਆਂ ਸੀ, ਕਿਸੇ ਨੇ ਰਾਹ 'ਚ ਸੂਟ ਕੱਢ ਲਿਆ। ਇਹ ਡਾਕਖਾਨੇ ਵਾਲੇ ਕਹਿੰਦੇ ਵੀ ਹੁਣ ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਇਹ ਰਾਹ 'ਚ ਕਹਿੰਦੇ ਕਿਸ ਨੇ ਬੇਈਮਾਨੀ ਕਰੀ ਹੈ, ਵੀ ਇਹ ਗੱਡੀਆਂ ਰਾਹੀਂ ਗਏ ਆ ਪਾਰਸਲ। ਤੇ ਮੈਂ ਹੱਥ ਬੰਨ੍ਹ ਕੇ ਇਹ ਕਹਿਣਾ ਚਾਹੁੰਦੀ ਹਾਂ ਵੀਰੇ ਵੀ ਕਿਉਂਕਿ ਅਸੀਂ ਸੂਟ ਭੇਜਦੇ ਹਾਂ, ਹਰ ਇੱਕ ਬੰਦਾ ਔਨਲਾਈਨ ਵਾਲੀ ਚੀਜ਼ ਭੇਜਦਾ। ਹੁਣ ਮੈਨੂੰ ਸਮਝ ਆਈ ਹੈ ਵੀ ਜਿਹੜੇ ਆਪਾਂ ਐਮਾਜ਼ੋਨ ਤੋਂ ਚੀਜ਼ਾਂ ਮੰਗਵਾਉਂਦੇ ਆ ਉਹ ਕਿਉਂ ਕਹਿੰਦੇ ਵੀ ਤੁਸੀਂ ਪਾਰਸਲ ਖੋਲ੍ਹਣ ਵੇਲੇ ਵੀਡੀਓ ਬਣਾਓ। ਸੋ ਆਪ ਸਭ ਨੂੰ ਮੈਂ ਹੁਣ ਜੋ ਵੀ ਮੈਥੋਂ ਸੂਟ ਮੰਗਵਾਉਂਦੇ ਆ ਉਹਨਾਂ ਨੂੰ ਮੈਂ ਪਾਰਸਲ ਦੀ ਆਪਦੇ ਦੀ ਵੀਡੀਓ ਪਾਇਆ ਕਰੂੰਗੀ ਬਣਾ ਕੇ ਛੋਟੀ ਜੀ, ਵੀ ਆਹ ਮੈਂ ਪੈਕ ਪੈਕ ਕਰਿਆ ਤੇ ਐਵੇਂ ਕੁਛ ਆ ਮੇਰਾ ਤੇ ਆਏ ਲਾਊਗੀ, ਵੀ ਚੇਪੀਆਂ ਚੂਪੀਆਂ ਜਿਹਦੇ ਜਿਹੜੇ ਲਿਫਾਫੇ 'ਚ ਹੋਣਗੀਆਂ ਮੈਂ ਤੁਹਾਨੂੰ ਸਾਰੀ ਵੀਡੀਓ ਪਾਇਆ ਕਰੂੰ। ਪਲੀਜ਼ ਡਾਕ ਵਾਲਾ ਪਾਰਸਲ ਫੜਨ ਤੋਂ ਪਹਿਲਾਂ ਜਦੋਂ ਡਾਕੀਆ ਖੜਾ ਹੁੰਦਾ ਅਗਲੇ ਦੇ ਭਾਵੇਂ ਕੋਲ ਹੀ ਕਹਿ ਦਿਆ ਕਰੋ ਵੀ ਅਸੀਂ ਤਾਂ ਜੀ ਪਾਰਸਲ ਖੋਲ੍ਹ ਕੇ ਦੇਖਾਂਗੇ ਵੀ ਇਹ 'ਚ ਸਾਡੇ ਦੋ ਸੂਟ ਆ, ਠੀਕ ਆ। ਜੇ ਉਹਦੇ ਵਿੱਚ ਘੱਟ ਨਿਕਲਦੇ ਆ ਤਾਂ ਤੁਹਾਨੂੰ ਪਾਰਸਲ ਫੜਨ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਪਹਿਲੀ ਵਾਰੀ ਹੋਇਆ ਮੇਰੇ ਨਾਲ ਤੇ ਪਰ ਮੈਂ ਤੁਹਾਡੇ ਨਾਲ ਇਸ ਕਰਕੇ ਸ਼ੇਅਰ ਕੀਤਾ ਵੀ ਮੈਂ ਵਾਰੀ-ਵਾਰੀ ਕਿਹਤੇ ਭਰੂੰਗੀ। ਜਦੋਂ ਬੰਦੇ ਨੇ ਇੱਕ ਵਾਰੀ ਸੂਟ ਕੱਢ ਲਿਆ ਤੇ ਵਾਰ-ਵਾਰ ਕੱਢਣਗੇ। ਜੇ ਮੈਂ ਇਹ ਵੀਡੀਓ ਨਾ ਪਾਉਂਦੀ ਤਾਂ ਡਾਕਖਾਨੇ ਵਾਲੇ ਵੀ ਕੁਛ ਮੇਰਾ ਪਾਰ ਮੇਰੀਆਂ ਵੀਡੀਓ ਤਾਂ ਦੇਖਦੇ ਹੀ ਹੋਣਗੇ ਨਾ। ਸੋ ਆਪਦਾ ਪਾਰਸਲ ਜ਼ਰੂਰ ਚੈੱਕ ਕਰੋ ਵੀਰੇ, ਪਾਰਸਲ ਖੋਲ੍ਹਣ ਤੋਂ ਪਹਿਲਾਂ ਉਹਦੀ ਜ਼ਰੂਰ ਵੀਡੀਓ ਬਣਾਇਆ ਕਰੋ। ਤੇ ਬਾਕੀ ਤੁਹਾਨੂੰ ਮੈਂ ਵੀ ਜਦੋਂ ਪਾਰਸਲ ਲਾਇਆ ਕਰੂੰ ਤੁਹਾਨੂੰ ਦੱਸਿਆ ਕਰੂੰਗੀ ਵੀ ਇਹਦੇ ਉੱਪਰ ਕੋਈ ਚੇਪੀ ਨਹੀਂ ਲੱਗੀ, ਜੇ ਚੇਪੀ ਲੱਗੀ ਆ ਪਾਰਸਲ ਦੇ ਤੇ ਫੜਨਾ ਨਹੀਂ, ਤੇ ਜਾਂ ਅਗਲੇ ਦੇ ਖੜੇ ਤੋਂ ਚੈੱਕ ਕਰਨਾ ਵੀ ਜੇ ਅਸੀਂ ਤਾਂ ਚੈੱਕ ਕਰਾਂਗੇ ਵੀ ਸਾਡੀਆਂ ਚੀਜ਼ਾਂ ਵਿੱਚ ਹੈਗੀਆਂ ਕਿ ਹੈ ਨਹੀਂ। ਕਿਉਂਕਿ ਜੀ ਹੁਣ ਡਾ ਸਰਕਾਰੀ ਚੀਜ਼ ਨੂੰ ਆਪਾਂ ਵਧੀਆ ਮੰਨਦੇ ਸੀ ਤੇ ਸਰਕਾਰ ਦੀ ਸਰਕਾਰੀ ਚੀਜ਼ ਦੇ ਵਿੱਚ ਵੀ ਬੇਈਮਾਨੀ ਹੋ ਗਈ, ਸੂਟ ਕੱਢਿਆ ਗਿਆ ਜੀ। ਉਹ ਸੂਟ ਦੇ ਪੈਸੇ ਹੁਣ ਮੈਨੂੰ ਪਏ ਆ। ਖਾਰਾ ਮੂਹਰਲੇ ਬਹੁਤ ਚੰਗੇ ਆ ਖੱਟੜਾ ਵਾਲੇ ਜੀ, ਖੱਟੜਾ ਤੋਂ ਮੁੰਡਾ ਸੁਮਨ, ਸੁਮਨਦੀਪ, ਪਤਾ ਨਹੀਂ ਸੁਮਨਪ੍ਰੀਤ ਇਹੋ ਜਿਹਾ ਨਾਮ ਹੈ, ਉਹਦੇ ਨਾਮ 'ਤੇ ਪਾਰਸਲ ਜਾਂਦੇ ਆ ਤੇ ਉਹ ਬਹੁਤ ਚੰਗੀ ਫੈਮਿਲੀ ਆ, ਠੀਕ ਆ। ਵੀ ਉਹਨਾਂ ਨੇ ਸਾਨੂੰ ਮੈਨੂੰ ਕੁਛ ਨਹੀਂ ਕਿਹਾ, ਮੈਂ ਕਿਹਾ ਨਹੀਂ ਜੀ ਮੈਂ ਤੁਹਾਡੇ ਨਾਲ ਘਾਟਾ ਵਾਧਾ ਕਰੂੰਗੀ। ਉਹ ਕਹਿੰਦੇ ਤੁਹਾਡਾ ਵੀ ਕਸੂਰ ਨਹੀਂ। ਮੈਂ ਕਿਹਾ ਜੀ ਠੀਕ ਆ ਵੀ ਕਸੂਰ ਮੇਰਾ ਵੀ ਨਹੀਂ ਹੈਗਾ, ਘਾਟਾ ਪੈ ਗਿਆ ਸਾਢੇ ਚਾਰ ਸੌ ਦਾ।
ਪਰ ਵੀ ਤੁਹਾਡਾ ਵੀ ਨਹੀਂ ਹੈਗਾ, ਤੁਸੀਂ ਪੈਸੇ ਭੇਜੇ ਆ। ਸੋ ਇਸ ਕਰਕੇ ਮੈਂ ਉਹਨਾਂ ਨਾਲ ਆਪੇ ਕੰਪਰੋਮਾਈਜ਼ ਕਰੂੰਗੀ। ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਵਿਚਾਰਿਆਂ ਨੇ, ਉਹਨਾਂ ਨੇ ਤਾਂ ਮੈਨੂੰ ਦੱਸਿਆ ਵੀ ਭੈਣੇ ਸਾਡਾ ਸੂਟ ਇੱਕ ਚੋਰੀ ਹੈ, ਕਿਉਂਕਿ ਮੇਰਾ ਲਿਫਾਫਾ ਬੰਦ ਸੀ ਤੇ ਉਹਦੇ ਉੱਪਰ ਖੱਟੀਆਂ ਚੇਪੀਆਂ ਲੱਗੀਆਂ ਸੀ, ਅਗਲਾ ਨੇ ਮੈਨੂੰ ਫੋਟੋ ਪਾਈਆਂ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਪਾਰਸਲ ਲੈਣ ਤੋਂ ਪਹਿਲਾਂ ਉਹਨੂੰ ਚੈੱਕ ਕਰਿਆ ਕਰੋ। ਮੈਂ ਤੁਹਾਨੂੰ ਦੱਸਿਆ ਕਰੂੰਗੀ ਵੀ ਪਾਰਸਲ ਤੇ ਕੋਈ ਚੇਪੀ ਨਹੀਂ ਲੱਗੀਗੀ। ਪਾਰਸਲ ਫੜਨ ਤੋਂ ਪਹਿਲਾਂ ਜੇ ਚੇਪੀ ਲੱਗੀ ਆ ਤਾਂ ਡਾਕੀਏ ਨੂੰ ਕਹੋ ਵੀ ਅਸੀਂ ਤਾਂ ਜੀ ਖੋਲ੍ਹ ਕੇ ਦੇਖਾਂਗੇ, ਕਿਉਂਕਿ ਮੇਰੇ ਕੋਲੇ ਪ੍ਰੂਫ ਆ। ਤੇ ਉਹ ਖੱਟੜ ਵਾਲੀ ਭੈਣ ਦਾ ਫੋਨ ਆਇਆ ਜਿਨ੍ਹਾਂ ਦਾ ਸੂਟ ਚੋਰੀ ਹੋਇਆ ਰਾਹ 'ਚ, ਡਾਕਖਾਨੇ 'ਚ ਰਾਹੀਂ ਗਏ ਸੀ ਜੀ, ਦੋ ਸੂਟ ਇੱਕ ਚੋਰੀ ਹੋ ਗਿਆ ਰਾਹ 'ਚ। ਸੋ ਮੈਂ ਸਭ ਨੂੰ ਇਹ ਵੀਡੀਓ ਤਾਂ ਪਾਈ ਹੈ ਵੀ ਇਹ ਧਿਆਨ ਰੱਖੋ ਵੀ ਤੁਹਾਨੂੰ ਘਾਟੇ ਪੈ ਜਾਣਗੇ। ਚੱਲ ਮੇਰੇ ਸੂਟ ਤਾਂ ਠੀਕ ਰੇਟ ਦੇ ਸੀਗੇ, ਕੋਈ ਸਾਢੇ ਚਾਰ ਸੌ ਦਾ ਸੀ, ਕੋਈ ਸਾਢੇ ਪੰਜ ਸੌ ਦਾ ਸੀ, ਕੋਈ ਗੱਲ ਨਹੀਂ ਗੀ, ਪਰ ਧਿਆਨ ਰੱਖੋ ਘਾਟਾ ਕਿਸੇ ਨੂੰ ਵੀ ਪੈ ਸਕਦਾ। ਜਿਹੜੇ ਬਿਜ਼ਨਸ ਕਰਦੇ ਆ ਉਹਨਾਂ ਨੂੰ ਹੀ ਪਤਾ ਹੈਗਾ ਵੀ ਉਹ ਕਿਵੇਂ ਮਿਹਨਤਾਂ ਕਰਦੇ ਆ ਤੇ ਮਿਹਨਤ ਕਰਕੇ ਅਗਲੇ ਨੂੰ ਚੀਜ਼ ਭੇਜਦੇ ਆ। ਸੋ ਮੇਰੀ ਵੀਡੀਓ ਥੋੜ੍ਹੀ ਲੰਬੀ ਤਾਂ ਹੋ ਗਈ ਹੋਣੀ ਆ, ਕਿਉਂਕਿ ਮੈਂ ਇਹ ਚੀਜ਼ ਤੁਹਾਨੂੰ ਦੱਸਣੀ ਦੱਸਣੀ ਸੀ ਵੀ ਆਪਦੇ ਪਾਰਸਲ ਦੀ ਵੀਡੀਓ ਖੋਲ੍ਹਣ ਤੋਂ ਪਹਿਲਾਂ ਜ਼ਰੂਰ ਬਣਾਓ ਵੀਰੇ। ਹੁਣ ਧੋਖਾ ਹੋਣ ਲੱਗ ਗਿਆ ਤੇ ਸਾਡਾ ਵੀ ਕਸੂਰ ਨਹੀਂ, ਕਿਉਂਕਿ ਔਨਲਾਈਨ ਚੀਜ਼ਾਂ ਭੇਜਣੀਆਂ ਹੀ ਪੈਂਦੀਆਂ ਹੈਗੀਆਂ, ਪਰ ਇਹ ਸਾਡਾ ਪਹਿਲਾ ਕੇਸ ਹੈ। ਆਹ ਦੇਖੋ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਔਰਗੈਂਜਾ ਦੇ ਸੂਟ। ਬਹੁਤ ਸੋਹਣੇ ਇਹ ਸੂਟ ਹੈ, ਇਹ ਪਿਓਰ ਔਰਗੈਂਜਾ ਵੀਰੇ। ਇਹਨਾਂ ਦੇ ਵਿੱਚ ਕਢਾਈ ਹੈ, ਜਿਹੜੀ ਆ ਪੇਂਟ ਹੈ, ਪੇਂਟ ਦੇ ਉੱਪਰ ਐਂ ਥ੍ਰੈਡ ਵਰਕ ਕੀਤਾ ਗਿਆ ਹੈਗਾ, ਉੱਪਰ ਉੱਪਰ ਇਹਦੇ ਥ੍ਰੈਡ ਵਰਕ ਹੈ। ਇਹ ਪਿਓਰ ਵਾਲੀ ਔਰਗੈਂਜਾ ਗੀ ਤੇ ਜਿਹੜੀ ਇਹਦੀ ਸਲਵਾਰ ਹੈ ਆਹ ਸੀ ਜੀ ਇਹਦੇ ਨਾਲ। ਇਹ ਆਪਾਂ ਇਹਨੂੰ ਤੁਸੀਂ ਸਿਲਕ ਵੀ ਕਹਿ ਸਕਦੇ ਹੋ ਤੇ ਸੰਟੂਨ ਵੀ ਕਹਿ ਸਕਦੇ ਹੋ ਵੀ ਇਹ ਰੇਸ਼ਮੀ ਹੈ। ਸਲਵਾਰ ਦੇ ਥੱਲੇ ਤੇ ਬਿਲਕੁਲ ਲਾਈਨਿੰਗ ਨਹੀਂ ਲੱਗਦੀ, ਥੱਲੇ ਕਮੀਜ਼ ਕਮੀਜ਼ ਥੱਲੇ ਲਾਈਨਿੰਗ ਲੱਗੂਗੀ। ਇਹ ਇਹਦੀ ਸਲਵਾਰ ਹੈ ਜੀ।
ਇਹ ਹਲਕਾ ਔਰੇਂਜ ਜਿਹਾ ਕਲਰ ਆ,
ਹੂੰ ਨਹੀਂ, ਇਹ ਹਲਕਾ ਪੀਚ ਕਲਰ ਹੈ ਜੀ।
ਪੀਚ ਹੈ।
ਹਾਂ, ਇਹਦੀਆਂ ਬਾਜੂ ਤੇ ਵੀ ਆਹ ਦੇਖੋ ਜੀ, ਜਿਹੜੇ ਮੈਂ ਸੂਟ ਦਿਖਾਉਂਗੀ ਸਾਰਿਆਂ ਦੇ ਬਾਜੂ ਤੇ ਐਵੇਂ ਫੁੱਲ ਬਣੇ ਹੋਣਗੇ ਜੀ, ਤੇ ਸਾਰੇ ਕਮੀਜ਼ ਤੇ ਐਵੇਂ ਫੁੱਲ ਬਣਿਆ ਹੋਊਗਾ ਜਿਹੜੇ ਮੇਰੇ ਟੰਗਿਆ ਹੋਇਆ।
ਤੇ ਸੇਮ ਚੁੰਨੀ ਤੇ ਡਿਜ਼ਾਈਨ ਆ,
ਹਾਂਜੀ, ਆਹ ਤੇ ਹੁਣ ਮੈਂ ਤੁਹਾਨੂੰ ਚੁੰਨੀ ਦਿਖਾ ਰਹੀ ਹਾਂ ਜੀ। ਆਹ ਦੇਖੋ ਜੀ, ਚੁੰਨੀਆਂ ਸੇਮ ਹੋਣਗੀਆਂ, ਪੂਰੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ ਵੀਰੇ। ਆਹ ਦੇਖੋ ਸੂਟ ਦੇ ਇਹਦੇ ਚੁੰਨੀ ਦੇ ਦੋਨੇ ਪਾਸੇ ਫੁੱਲ ਹੈ। ਆਹ ਦੇਖੋ ਜੀ, ਤੇ ਚਾਰ ਚੁਫੇਰੇ ਇਹਨਾਂ ਤੇ ਗੋਟਾ ਲੱਗਿਆ ਹੋਇਆ, ਗੋਟਾ ਨਹੀਂ ਸੌਰੀ ਲੈਸ। ਆਹ ਦੇਖੋ ਜੀ, ਇਹ ਹੈ ਲਾਈਟ ਪੀਚ ਕਲਰ ਜੀ, ਜਿਹੜਾ ਤੁਹਾਨੂੰ ਦਿਖਾ ਕੇ ਹਟੀ ਹਾਂ, ਤੇ ਆਹ ਇਹਦਾ ਜੈਂਪਰ ਹੈ। ਤੇ ਹੁਣ ਤੁਹਾਨੂੰ ਮੈਂ ਨੈਕਸਟ ਕਲਰ ਆ ਗਿਆ ਜੀ, ਨੈਕਸਟ ਕਲਰ। ਇਹ ਤੁਸੀਂ ਥੋੜਾ ਜਿਹਾ ਇਹਨੂੰ ਰੱਬ ਰੰਗਾ ਜਿਹਾ ਵੀ ਕਹਿ ਸਕਦੇ ਹੋ ਤੇ ਘੁੱਗੀ ਰੰਗਾ ਜਿਹਾ ਵੀ ਕਹਿ ਸਕਦੇ ਹੋ। ਤੇ ਸੇਮ ਇਹਦੇ ਬਾਜੂ ਵਰਕ ਹੈ ਜੀ। ਆ ਵੇਖੋ, ਆਹ ਫੁੱਲ ਮੂਹਰੇ ਆਉਂਦਾ ਜੀ, ਤੇ ਇਹਦੇ ਨਾਲ ਸਲਵਾਰਾਂ ਹੈਗੀਆਂ ਸੰਟੂਨ ਸੈਟੂਨ ਟੈਪ ਤੇ। ਤੁਸੀਂ ਇਹਨੂੰ ਕਰੇਵ ਜੀ ਵੀ ਕਹਿ ਸਕਦੇ ਹੋ, ਮੇਰੇ ਹਿਸਾਬ ਨਾਲ ਸੈਂਟੂਨ ਹੀ ਹੈ। ਤੇ ਹੁਣ ਮੈਂ ਚੁੰਨੀ ਦਿਖਾਉਂਗੀ। ਆਹ ਇਹਦੀ ਸਲਵਾਰ ਦਾ ਕਲਰ ਹੈ ਜੀ, ਆ ਦੇਖੋ।
ਸਿਲਵਰ ਜਿਹਾ ਕਲਰ ਆ, ਸਿਲਵਰ।
ਹੂੰ ਤੁਸੀਂ ਸਿਲਵਰ ਕਲਰ ਕਹਿ ਸਕਦੇ ਹੋ ਇਹਨੂੰ, ਹਾਂ ਸਿਲਵਰ ਜਿਹਾ ਕਲਰ ਹੈ। ਤੇ ਹੁਣ ਮੈਂ ਇਹਦੀ ਤੁਹਾਨੂੰ ਚੁੰਨੀ ਵੀ ਦਿਖਾਉਣੀ ਹੈ ਜੀ।
ਚਲੋ
ਆ ਦੇਖੋ ਜੀ, ਆਹ ਇਹਦੀ ਪੂਰੀ ਖੁੱਲੀ ਡੁੱਲੀ ਚੁੰਨੀ ਹੈ, ਚਾਰ ਚੁਫੇਰੇ ਇਹਦੇ ਲੈਸ ਲੱਗੀ ਹੋਈ ਹੈ। ਆ ਦੇਖੋ ਵਾਈਟ ਕਲਰ ਦੀ, ਇਹ ਸਿਲਵਰ ਕਲਰ ਦਾ ਸੂਟ ਹੈ ਜੀ। ਸੌਰੀ, ਮੈਂ ਸੂਟ ਦੀ ਕੀਮਤ ਬਤਾਉਣਾ ਭੁੱਲ ਗਈ, ਕਿਉਂਕਿ ਸਾਡਾ ਸੂਟ ਹੋ ਗਿਆ ਰਾਹ 'ਚ ਚੋਰੀ ਜੀ, ਉਹਦੇ ਕਰਕੇ ਥੋੜਾ ਦਿਮਾਗ ਖਰਾਬ ਹੋ ਜਾਂਦਾ ਵੀ ਸਰਕਾਰੀ ਕੰਮਾਂ 'ਚ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ। ਆਹ ਦੇਖੋ ਜੀ, ਅਸੀਂ ਡਾਕਖਾਨੇ 'ਚ ਗਏ ਵੀ ਸੀ ਜੀ, ਉਹ ਕਹਿੰਦੇ ਕਿ ਹੁਣ ਅਸੀਂ ਕੀ ਕਰ ਸਕਦੇ ਹਾਂ, ਕਿ ਕੀ ਪਤਾ ਲੱਗੂਗਾ ਵੀ ਕਿਹਨੇ ਚੋਰੀ ਕੀਤਾ।
ਵੀਡੀਓ ਤੇ ਵੀ ਮੈਂਸ਼ਨ ਕਰਦਾ ਕਿੰਨੇ ਦਾ ਸੂਟ ਆ।
ਹਾਂ, ਤੇ ਇਹ ਸੂਟ ਦੀ ਕੀਮਤ ਹੈ ਵੀਰੇ ਸਾਢੇ ਅੱਠ ਸੌ ਰੁਪਈਆ।
ਰੇਟ ਦੱਸ ਦਿਓ।
ਇਹ ਹੈਗਾ ਜੀ ਲਾਈਟ ਅੰਗੂਰੀ ਕਲਰ ਤੇ ਇਹਦੇ ਵੀ ਬਾਜੂ ਵਰਕ ਹੈ। ਇਹ ਪਿਓਰ ਔਰਗੈਂਜਾ ਦਾ ਸੂਟ ਹੈ ਵੀਰੇ, ਜਿਹੜਾ ਕਿ ਬਾਜ਼ਾਰ ਚੋਂ ਹਜ਼ਾਰ ਗਿਆਰਾਂ ਸੌ ਦਾ ਮਿਲਦਾ, ਆਪਣੇ ਕੋਲੋਂ ਮਿਲੂ ਤੁਹਾਨੂੰ ਸਿਰਫ ਸਾਢੇ ਅੱਠ ਸੌ ਦਾ। ਤੇ ਆ ਇਹਦੀ ਸਲਵਾਰ ਹੈ ਜੀ, ਸਟੂਨ ਦੀ ਮੰਨ ਕੇ ਚੱਲੋ, ਸਲਵਾਰ ਥੱਲੇ ਤੁਹਾਨੂੰ ਕੱਪੜਾ ਲਾਉਣ ਦੀ ਕੋਈ ਲੋੜ ਨਹੀਂ।
ਲਾਈਟ ਗ੍ਰੀਨ ਜਿਹਾ ਕਲਰ ਨਾ,
ਹਾਂ, ਅੰਗੂਰੀ ਹੈ।
ਅੰਗੂਰੀ।
ਹਾਂ, ਤੇ ਬਾਕੀ ਤੁਹਾਨੂੰ ਸਲਵਾਰ ਥੱਲੇ ਕੱਪੜਾ ਲਾਉਣ ਦੀ ਬਿਲਕੁਲ ਲੋੜ ਨਹੀਂ ਵੀਰੇ, ਇਕੱਲੇ ਜੈਂਪਰ ਥੱਲੇ ਲੱਗੂਗੀ ਲਾਈਨਿੰਗ ਇਹਦੇ। ਆਹ ਦੇਖੋ, ਔਰਗੈਂਜਾ ਦਾ ਅੰਗੂਰੀ ਕਲਰ।
ਕਢਾਈ ਸਾਰਿਆਂ ਦੀ ਸੇਮ ਹੀ ਆ।
ਹਾਂਜੀ, ਸੇਮ ਕਢਾਈ ਹੈ ਤੇ ਜਿਹੜੇ ਪੇਂਟਿੰਗ ਹੈ, ਪੇਂਟਿੰਗ ਦੇ ਉੱਤੇ ਵਰਕ ਕੀਤਾ ਹੋਇਆ ਜੀ ਇਹਦੇ। ਦਿਖਾ ਦੇ ਦੀਪੂ ਨੇੜੇ ਕਰਕੇ। ਇਹ ਵੀ ਸੂਟ ਤੇ ਵਰਕ ਹੈ ਜੀ, ਐਵੇਂ ਹੀ ਹੈ। ਸਿਰਫ ਕੀਮਤ ਇਹਦੀ ਸਾਢੇ ਅੱਠ ਸੌ ਰੁਪਈਆ ਤੇ ਪੰਜਾਹ, ਹਾਂਜੀ, ਉਹ ਪੰਜ, ਹਾਂ, ਪੰਜਾਹ ਰੁਪਏ, ਪੰਜਾਹ।
ਸ਼ਿਪਿੰਗ ਚਾਰਜ ਐਕਸਟਰਾ ਪੰਜਾਹ।
ਇਹ ਸੂਟ ਹੌਲਾ ਹੁੰਦਾ ਪੰਜਾਹ। ਇਹ ਆ ਗਿਆ ਜੀ ਲਾਈਟ ਪਿੰਕ ਕਲਰ, ਸੇਮ ਕਢਾਈ ਹੈ, ਸੇਮ ਬਾਜੂ ਵਰਕ ਵਾਲੇ ਇਹਦੇ ਪੇਂਟਿੰਗ ਦੇ ਫੁੱਲ ਹੈ ਜੀ। ਇਹ ਬਹੁਤ ਸੋਹਣਾ ਸੂਟ ਲੱਗਦਾ ਜਦੋਂ ਬਣ ਜਾਂਦਾ। ਇਹ ਮੈਂ ਖੋਲ ਖੋਲ ਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਤਸੱਲੀ ਹੋ ਜਾਵੇ। ਤੇ ਇਹਦੇ ਨਾਲ ਵੀ ਆਹ ਦੇਖੋ ਜੀ, ਪਿੰਕ ਕਲਰ ਦੀ, ਬੇਬੀ ਪਿੰਕ ਦੀ ਸਲਵਾਰ ਹੈ ਜੀ ਤੇ ਆਹ ਇਹਦਾ ਦੁਪੱਟਾ ਹੈ ਜੀ। ਸੇਮ ਦੁਪੱਟੇ ਆ, ਪੂਰੇ ਖੁੱਲੇ ਡੁੱਲੇ ਆ ਜੀ। ਆਹ ਦੇਖੋ,
ਕਢਾਈ ਵੀ ਸੇਮ ਆ, ਕਢਾਈ ਵੀ ਉਹਦੇ ਨਾਲ ਦੀ ਕਲਰ ਮੇਚਦੀ ਆ।
ਹੂੰ ਆਹ ਦੇਖੋ ਜੀ,
ਇਹ ਕਲਰ ਐ ਸਮਝ ਲਓ ਇੰਨੇ ਕਲਰ ਲਾਈਟ ਕਲਰ ਜਿਹੇ ਆ ਜੀ, ਤੇ ਵੀਡੀਓ 'ਚ ਵੀ ਚਿੱਟੇ ਸੀ।
ਇਹ ਸਣੀ ਕਿ ਇੱਕ ਗਰਲਿਸ਼ ਲੁੱਕ ਵੀ ਹੈ ਤੇ ਤੁਸੀਂ ਇਹਨੂੰ ਪਾਰਟੀ ਵੀਅਰ 'ਚ ਵੀ ਪਾ ਸਕਦੇ ਹੋ ਤੇ ਇਹ ਬਹੁਤ ਵਧੀਆ ਵੀ ਆਪਾਂ ਜਿਵੇਂ ਕਹਿੰਦੇ ਨੇ ਲਾਈਟਲੀ ਕਲਰ ਹੈ, ਪਰ ਸੋਹਣੇ ਬਹੁਤ ਹੈ ਕਿਉਂਕਿ ਉਹਨਾਂ ਦੇ ਫੁੱਲ ਡਾਰਕ ਆ ਜਾਂਦੇ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ ਤੇ ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਦਿੰਨੀ ਹੀ ਦਿੰਨੀ ਆ। ਤੇ ਤੁਹਾਡੇ ਸਹਿਯੋਗ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ। ਤੁਹਾਡਾ ਸਹਿਯੋਗ ਬਹੁਤ ਮਿਲ ਰਿਹਾ ਤੇ ਬਹੁਤ ਤੁਸੀਂ ਪਿਆਰ ਦਿੰਦੇ ਹੋ। ਤੇ ਬਾਕੀ ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹੁੰਦੀ ਸੀ ਵੀ ਵੀਰੇ, ਕਈ ਵਾਰੀ ਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਕਈ ਭੈਣ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ, ਪਲੀਜ਼ ਗੁੱਸਾ ਨਾ ਕਰਿਆ ਕਰੋ। ਤੇ ਮੈਂ ਫੋਨ ਜਦੋਂ ਮੈਂ ਮੈਂ ਚੱਕ ਲੈਂਦੀ ਹਾਂ, ਮੈਂ ਫਿਰ ਸਾਰੀਆਂ ਮਿਸ ਕਾਲਾਂ ਕੱਢ ਕੇ ਫੋਨ ਬੈਕ ਕਰਦੀ ਕਰਦੀ ਹਾਂ ਅਗਲੇ ਨੂੰ। ਕਈ ਵਾਰੀ ਥੋੜ੍ਹਾ ਜਿਹਾ ਲੋਕ ਮਿਸਬਿਹੇਵ ਵੀ ਕਰਦੇ ਆ, ਉਹਨਾਂ ਦਾ ਫੋਨ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਮੂਹਰਲਾ ਕੌਣ ਆ ਤੇ ਉਹ ਜਾਣ ਬੁੱਝ ਕੇ ਵੀ ਪਰੇਸ਼ਾਨ ਕਰਦੇ ਰਹਿੰਦੇ ਆ। ਇਸ ਕਰਕੇ ਥੋੜ੍ਹਾ ਕਈ ਵਾਰੀ ਮਨ ਹੋਰ ਹੋ ਜਾਂਦਾ ਵੀ ਲੋਕਾਂ ਨੂੰ ਕੀ ਮਿਲਦਾ ਇੰਨਾ ਗਲਤ ਸ਼ਬਦਾਵਲੀ ਕਰਕੇ ਜਾਂ ਕੁਛ ਬੋਲ ਕੇ। ਸੋ ਵਧੀਆ ਲੱਗਦਾ ਤੁਹਾਡੇ ਨਾਲ ਜੁੜ ਕੇ ਰਹਿਣਾ, ਤਾਂ ਜਿੰਨਾ ਚਿਰ ਮੇਰੀ ਲਾਈਫ ਆ ਮੈਂ ਚਾਹੁੰਦੀ ਹਾਂ ਮੈਂ ਤੁਹਾਡੇ ਨਾਲ ਜੁੜੀ ਰਵਾਂ। ਸੋ ਅਕਾਲ ਪੁਰਖ ਵਾਹਿਗੁਰੂ ਤੇ ਡੋਰੀਆਂ ਰੱਖਿਆ ਕਰੋ ਤੇ ਖੁਸ਼ ਰਿਹਾ ਕਰੋ ਤੇ ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ ਤੇ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ ਤੇ ਖੁਸ਼ ਰਿਹਾ ਕਰੋ। ਕੁਛ ਨਹੀਂ ਹੁੰਦਾ, ਅੱਜ ਜ਼ਿੰਦਗੀ ਹੈ ਕੱਲ੍ਹ ਹੈ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ। ਸੋ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ। ਜੋ ਹੋਣਾ ਉਹ ਤਾਂ ਮਾਲਕ ਨੇ ਕਰਨਾ, ਆਪਣੇ ਹੱਥ 'ਚ ਕੁਛ ਨਹੀਂ, ਆਪਾਂ ਕਿਸੇ ਚੀਜ਼ ਨੂੰ ਬਦਲ ਨਹੀਂ ਸਕਦੇ, ਸਿਰਫ ਆਪਾਂ ਕਿਸੇ 'ਤੇ ਦਇਆ ਕਰ ਸਕਦੇ ਹਾਂ, ਇਹ ਤੋਂ ਵੱਧ ਕੇ ਆਪਾਂ ਕੁਛ ਨਹੀਂ ਕਰ ਸਕਦੇ। ਠੀਕ ਹੈ ਜੀ, ਨਾ ਆਪਾਂ ਪੈਸਾ ਖੋਹ ਸਕਦੇ ਹਾਂ ਤੇ ਨਾ ਆਪਾਂ ਗਵਾ ਸਕਦੇ ਹਾਂ, ਜੋ ਪਰਮਾਤਮਾ ਦੇ ਹੱਥ 'ਚ ਹੈ ਉਹੀ ਹੁੰਦਾ।
ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣਾ ਪੰਜਾਬ ਚੈਨਲ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰੋ।